ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇਕੇ ਉਤਾੜ, ਸਮੂਹ ਮਜ਼ਦੂਰ ਵੈਲਫੇਅਰ ਸਭਾ ਦਫ਼ਤਰ, ਵਾਲਮੀਕ ਰੋਡ, ਪੰਜਾਬ ਭਾਰਤ ਨਗਰ, ਫਿਰੋਜ਼ਪੁਰ ਸ਼ਹਿਰ। 1.80 ਕਰੋੜ ਰੁਪਏ ਦੇ ਘਪਲੇ ਦੀ ਮੁਕੱਦਮੇ ਦੀ ਨਕਲ ਨਾਲ ਨੱਥੀ ਹੈ। ਨਵੀਂ ਰਾਜੋਕੇ ਗੱਟੀ 43 ਲੱਖ ਰੁਪਏ ਦਾ ਘਪਲਾ। ਪੀਰ ਇਸਲਾਮ ਖਾਂ ਦੇ ਗੁਰਮੇਲ ਸਿੰਘ ਵੱਲੋਂ ਨਿਊਜ਼ ਚੱਲ ਰਹੀ ਹੈ। ਨਰੇਗਾ ਜੋਬ ਕਾਰਡ ਬਣਾਏ ਬਣਾਏ ਦੀ ਜਾਂਚ, ਨਰੇਗਾ ਦੇ ਸਬੰਧ ਵਿੱਚ ਗ੍ਰਾਂਟਾਂ ਦੀ ਜਾਂਚ, ਚੱਕ ਮੰਨੂ ਮਾਛੀਆਂ ਦੇ ਜਾਅਲੀ ਪਿੰਡ ਬਣਾਉਣ ਦੀ ਗਰੰਟੀ ਅਤੇ ਜੋਬ ਕਾਰਡ ਬਣਾਏ ਬਣਾਏ ਦੀ ਜਾਂਚ। ਮਿਨਿਸਟਰੀ ਆਫ ਇੰਡੀਆ ਨੂੰ ਦਰਖਾਸਤਾਂ ਦਿੱਤੀਆਂ, ਜਿਨ੍ਹਾਂ ਵੱਲੋਂ ਨੋਟਿਸ ਚੀਫ ਸੈਕਟਰੀ ਪੰਜਾਬ ਨੂੰ ਕੀਤੇ ਹਨ, ਪਰੰਤੂ ਕੋਈ ਕਾਰਵਾਈ ਨਹੀਂ ਹੋਈ। ਲੋਕਪਾਲ ਦੇ ਸਬੰਧ ਵਿੱਚ ਕੁੱਲ ਕਿੰਨੀਆਂ ਦਰਖਾਸਤਾਂ ਦੇ ਇੰਟਰਨੈਟ ਤੇ ਚੜ੍ਹੇ ਹੋਏ ਨੋਟਿਸ? ਜਦੋਂ ਤੋਂ ਲੋਕਪਾਲ ਬਣਿਆ ਅੱਜ ਤੱਕ ਕਿੰਨੀਆਂ ਦਰਖਾਸਤਾਂ ਦਾ ਨਿਪਟਾਰਾ ਹੋਇਆ, ਕਿੰਨੀਆਂ ਤੇ ਕਾਰਵਾਈ ਹੋਈ? ਲੋਕਪਾਲ ਵੱਲੋਂ ਵੀ ਪੂਰਨ ਰੂਪ ਵਿੱਚ ਸੁਣਵਾਈ ਨਹੀਂ ਕੀਤੀ ਜਾਂਦੀ ਹੈ। ਮਜ਼ਦੂਰ ਲਗਾਤਾਰ ਕਈ ਗੇੜੇ ਮਾਰ ਰਹੇ ਹਨ ਅਤੇ ਮਨਰੇਗਾ ਸਟਾਫ ਦੇ ਪੱਖ ਵਿੱਚ ਕਈ ਫੈਸਲੇ ਸੁਣਾਏ ਹਨ। ਸਰਕਾਰ ਵੱਲੋਂ ਨੋਟਿਸ ਹੋਏ GRS ਨੂੰ ਟਰਮੀਨੇਟ ਕੀਤਾ ਜਾਣਾ ਚਾਹੀਦਾ ਹੈ ਅਤੇ 50,000 ਰੁਪਏ ਜੁਰਮਾਨਾ ਇਸ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਕੁਝ ਪਿੰਡਾਂ ਦੇ ਜੋਬ ਕਾਰਡ ਜਾਣ ਬੁੱਝ ਕੇ ਕਰਵਾਏ ਗਏ, ਉਸ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਕੁਝ ਜੋਬ ਕਾਰਡ ਹੋਲਡਰ ਵੱਲੋਂ ਕੰਮ ਕੀਤਾ ਗਿਆ ਹੈ, ਖਾਤੇ ਕਿਸੇ ਹੋਰ ਜਾਣ ਬੁੱਝ ਕੇ ਲਗਾਏ ਜਾਂਦੇ ਹਨ। BDO ਪੀਓ ਦਫ਼ਤਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਬੱਗਾ ਸਿੰਘ ਪਿੰਡ ਰਖੜੀ ਤੋਂ ਲੋਕਪਾਲ ਦੇ ਬਰਖਲਾਫ ਦਰਖਾਸਤ ਲਗਾਈ ਗਈ, ਉਸ ਉੱਪਰ ਵੀ ਕੋਈ ਕਾਰਵਾਈ ਨਹੀਂ ਹੋਈ। ਪਿੰਡ ਮਿਸਰੀ ਵਾਲਾ ਦੇ ਦਰਬਾਰਾ ਸਿੰਘ ਵੱਲੋਂ ਕੀਤੀ ਗਈ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਹੋਈ। ਪਿੰਡ ਦਲਾ ਰਾਮ ਵਿਖੇ ਸਰਮਾਏਦਾਰਾਂ ਦੇ ਜੋਬ ਕਾਰਡਾਂ ਵਿੱਚ ਨਾਜਾਇਜ਼ ਤੌਰ ਪੈਸੇ ਪਾਏ ਗਏ ਹਨ, ਉਸ ਉੱਪਰ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਅਤੇ ਡਿਪਟੀ ਕਮਿਸ਼ਨਰ ਵੱਲੋਂ ਅਤੇ ADC Firozpur ਵੱਲੋਂ ਮਨਰੇਗਾ ਮਜ਼ਦੂਰਾਂ ਦੀਆਂ ਹਾਜ਼ਰੀਆਂ ਦਰਖਾਸਤਾਂ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਜ਼ਿਲ੍ਹਾ ਫਿਰੋਜ਼ਪੁਰ ਅਤੇ ਜ਼ਿਲ੍ਹਾ ਫਾਜ਼ਿਲਕਾ ਦੇ ਬਲਾਕ ਦਫ਼ਤਰਾਂ ਦੇ BDO, PO, APO, PA, JEA, cashier ਵੱਲੋਂ ਮਨਰੇਗਾ ਮਜ਼ਦੂਰਾਂ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਇਹਨਾਂ ਅਫਸਰਾਂ ਵੱਲੋਂ ਨਾ ਤਾਂ ਮੰਗ ਪੱਤਰ ਰਿਸੀਵ ਕਰਵਾਇਆ ਜਾਂਦਾ ਹੈ। ਜੇਕਰ ਮਜ਼ਦੂਰ ਬਲਾਕ ਦਫ਼ਤਰਾਂ ਵਿੱਚ ਜਾ ਕੇ ਕੰਮ ਦੀ ਮੰਗ ਕਰਦੇ ਹਨ, ਨਾਲ ਹੀ ਸਰਪੰਚ ਨੂੰ ਫੋਨ ਲਗਾ ਕੇ ਦਫ਼ਤਰ ਵਿੱਚ ਸੱਦਿਆ ਜਾਂਦਾ ਹੈ। ਦਫ਼ਤਰ ਵਿੱਚ ਲੜਾਈ ਦਾ ਪੂਰਾ ਮਾਹੌਲ ਬਣਾਇਆ ਜਾਂਦਾ ਹੈ। ਇਸ ਦੇ ਸਬੰਧ ਵਿੱਚ ਕਈ ਪਿੰਡਾਂ ਦੇ ਦਰਖਾਸਤਾਂ ਵੀ ਦਿੱਤੀਆਂ ਹੋਈਆਂ ਸੀਨੀਅਰ ਪੁਲਿਸ ਕਪਤਾਨ, DC ਅਤੇ ADC ਨੂੰ, ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਸਰਕਾਰ ਕਾਨੂੰਨ ਅਨੁਸਾਰ ਮਜ਼ਦੂਰਾਂ ਵੱਲੋਂ ਮੇਟ ਲੇਡੀਜ਼ ਨੂੰ ਚੁਣਨ ਦਾ ਅਧਿਕਾਰ ਦਿੱਤਾ ਗਿਆ ਹੈ, ਪਰੰਤੂ ਪੰਚਾਇਤ ਦੇ ਮਤੇ ਦੀ ਸਹਿਮਤੀ ਵਿੱਚ ਮੈਂਸ਼ਨ ਹੈ, ਪਰੰਤੂ ਦਫ਼ਤਰ ਵੱਲੋਂ ਕਿਹਾ ਜਾਂਦਾ ਹੈ ਕਿ ਪੰਚਾਇਤ ਨੂੰ ਮੇਟ ਚੁਣਨ ਦੀ ਪਾਵਰ ਹੈ। ਇਹ ਗੈਰ ਕਾਨੂੰਨੀ ਤਰੀਕੇ ਨਾਲ ਮਜ਼ਦੂਰ ਅਤੇ ਮਜ਼ਦੂਰ ਆਗੂਆਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਪਿੰਡ ਦੇ ਵਿਕਾਸ ਕਰਨ ਦੀ ਪੰਚਾਇਤ ਦੀ ਜ਼ਿੰਮੇਵਾਰੀ ਹੁੰਦੀ ਹੈ, ਇਸ ਨਾਲ ਸਹਿਮਤ ਹਾਂ, ਪਰ ਵੱਖ-ਵੱਖ ਮਹਿਕਮੇ ਰੇਲਵੇ, ਜੰਗਲਾਤ, ਨਹਿਰ, ਪੇਂਡੂ ਵਗੈਰਾ ਜੋ ਕਿ ਕਾਨੂੰਨ ਵਿੱਚ ਆਉਂਦੇ ਹਨ, ਉਸ ਵਿੱਚ ਪੰਚਾਇਤ ਦੀ ਕੋਈ ਦਖਲ ਅੰਦਾਜ਼ੀ ਨਹੀਂ ਹੈ। ਫਿਰ ਵੀ ਦਫ਼ਤਰਾਂ ਵੱਲੋਂ ਜਾਣ ਬੁੱਝ ਕੇ ਕਿਹਾ ਜਾਂਦਾ ਹੈ ਕਿ ਸਰਪੰਚ ਦੀ ਮੋਹਰ ਨਰੇਗਾ ਮੇਟ ਹੀ ਲਗਾ ਕੇ ਲਿਆਵਾਂਗੇ ਤੇ ਪੰਚਾਇਤ ਆਪਣੇ ਨਿੱਜੀ ਬੰਦੇ ਪਾ ਕੇ ਨਜਾਇਜ਼ ਹਾਜ਼ਰੀਆਂ ਪਾਈਆਂ ਜਾਂਦੀਆਂ ਹਨ ਤੇ ਇਸ ਕਾਲੇ ਧੰਦੇ ਨੂੰ ਬੰਦ ਕੀਤਾ ਜਾਵੇ, ਜਿਸ ਬਾਰੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲਬਾਤ ਅਤੇ ਲਿਖਤੀ ਚਿੱਠੀਆਂ ਵੀ ਕੱਢੀਆਂ ਗਈਆਂ ਹਨ, ਪਰੰਤੂ ਕਈ ਵਾਰ ਨਹੀਂ ਕੀਤੀ ਗਈ।
ਮੇਰੇ ਵੱਲ ਵੇਖੀ।
ਪੇਪਰ ਵਰਕ ਕਰਨ ਲਈ ਨਰੇਗਾ ਮਜ਼ਦੂਰਾਂ ਦੇ ਮੇਟ ਲੇਡੀਜ਼ ਨੂੰ ਮਜਬੂਰ ਕੀਤਾ ਜਾਂਦਾ ਹੈ, ਜੋ ਗੈਰ ਕਾਨੂੰਨੀ ਤਰੀਕੇ ਨਾਲ ਪ੍ਰਸ਼ਾਸਨ ਮਜ਼ਦੂਰਾਂ ਨਾਲ ਮਤਭੇਦ ਕਰਦੇ ਹਨ। ਨਰੇਗਾ ਵਿੱਚ ਆਮ ਇਨਸਾਫ ਫਰਜ਼ੀ ਪ੍ਰਸ਼ਾਸਨ ਅਤੇ ਪੰਚਾਇਤਾਂ ਕਰਦੀਆਂ ਹਨ। ਜਿਹੜੇ ਪ੍ਰੋਜੈਕਟ ਪਾਸ ਕੀਤੇ ਜਾਂਦੇ ਹਨ, ਉਹ ਆਮ ਜਨਤਾ ਨੂੰ ਪਤਾ ਨਹੀਂ ਲੱਗਦਾ। ਆਪਣੀ ਮਨ ਮਰਜ਼ੀ ਅਨੁਸਾਰ ਆਪਣੇ ਚਹੇਤਿਆਂ ਨੂੰ ਕੰਮ ਦਿੱਤਾ ਜਾਂਦਾ ਹੈ। ਪਾਸ ਪ੍ਰੋਜੈਕਟ ਦੀ ਸੂਚੀ ਪਿੰਡ ਅਤੇ ਬਲਾਕ ਦੀ ਸਾਂਝੀ ਜਗ੍ਹਾ ਵਿੱਚ ਲਗਾਉਣੀ ਚਾਹੀਦੀ ਹੈ, ਜਿਸ ਬਾਰੇ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀ ਕੀਤੀ ਜਾ ਚੁੱਕੀ ਹੈ। ਜਿਹੜੀ ਸਿਆਸੀ ਲੋਕ ਅਤੇ ਪੰਚਾਇਤਾਂ ਵੱਲੋਂ ਪ੍ਰਸ਼ਾਸਨ ਦੀ ਮਿਲੀਭੁਗਤ ਨਾਲ ਮੇਟ ਬਣਾਉਂਦੇ ਹਨ, ਉਹ ਨਜਾਇਜ਼ ਹਾਜ਼ਰੀਆਂ ਲਾਉਂਦੇ ਹਨ ਅਤੇ ਜਿਸ ਬੰਦੇ ਦਾ ਮਸਟਰੋਲ ਵਿੱਚ ਨਾਮ ਹੁੰਦਾ ਹੈ, ਉਹ ਆਪ ਨਹੀਂ ਹੁੰਦਾ, ਉਹ ਕਿਸੇ ਹੋਰ ਵਿਅਕਤੀ ਨੂੰ ਖੜ੍ਹਾ ਕਰਕੇ ਫੋਟੋ ਲੈ ਲੈਂਦੇ ਹਨ। ਓਵਰ ਟਾਈਮ ਵੀ ਹਾਜ਼ਰੀ ਲਗਾਈ ਜਾਂਦੀ ਹੈ, ਜਿਸ ਵਿੱਚ ਕਿਸੇ ਦੀ ਜੋਬ ਕਾਰਡ ਹੋਲਡਰ ਦੀ ਫੋਟੋ ਨਹੀਂ ਹੁੰਦੀ, ਖਾਲੀ ਹਨੇਰੇ ਦੀ ਫੋਟੋ ਹੁੰਦੀ ਹੈ। ਅਤੇ ਸੈਂਟਰ ਸਰਕਾਰ ਨੇ ਜੋ ਪਾਲਿਸੀ ਮੁਕੱਦਮੇ ਕਾਨੂੰਨ ਮਜ਼ਦੂਰਾਂ ਦੇ ਹੱਕ ਵਿੱਚ ਬਣਾਏ ਹੈ, ਪੰਜਾਬ ਸਰਕਾਰ ਨੂੰ ਸਮੇਂ-ਸਮੇਂ ਸਿਰ 'ਤੇ ਚਿੱਠੀਆਂ ਆਉਂਦੀਆਂ ਹਨ, ਉਹ ਬਲਾਕ ਪ੍ਰਸ਼ਾਸਨ ਵੱਲੋਂ ਲਾਗੂ ਨਹੀਂ ਕੀਤੀਆਂ ਜਾਂਦੀਆਂ ਅਤੇ ਵੱਖ-ਵੱਖ ਮਹਿਕਮਿਆਂ ਵਿੱਚ ਵੀ ਬਹੁਤ ਮਿਲੀ ਭੁਗਤ ਕਰਕੇ ਆਪਣੇ ਨਿੱਜੀ ਬੰਦਿਆਂ ਦੇ ਮਸਟਰੋਲ ਕੱਢ ਕੇ ਜਾਅਲੀ ਹਾਜ਼ਰੀਆਂ ਲਗਾ ਰਹੇ ਹਨ। ਜਿਹੜੇ ਮਜ਼ਦੂਰ ਦਫ਼ਤਰ ਵਿੱਚ ਕੰਮ ਲੈਣ ਲਈ ਜਾਂਦੇ ਹਨ, ਉਹਨਾਂ ਨੂੰ ਮਾੜਾ ਬੋਲਿਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਸਾਨੂੰ ਕੰਮ ਬਾਰੇ ਕੁਝ ਨਹੀਂ ਪਤਾ, ਜਦ ਕਿ ਕੰਮ ਦੀ ਵੀਡੀਓਗ੍ਰਾਫੀ ਬਲਾਕ ਦਫ਼ਤਰ ਵੱਲੋਂ ਕੀਤੀ ਜਾਂਦੀ ਹੈ, ਪਰ ਮੇਟ ਦੀ ਵੀ ਬਲਾਕ ਪੇਮੈਂਟ ਵੀ ਬਲਾਕ ਅਫਸਰ ਦੀ ਡੋਂਗਲ ਵਿੱਚੋਂ ਜਾਂਦੀ ਹੈ। ਨਰੇਗਾ ਮਜ਼ਦੂਰਾਂ ਦੀ ਦਿਹਾੜੀ ਜਾਣ ਬੁੱਝ ਕੇ ਘੱਟ ਪਾਈ ਜਾਂਦੀ ਹੈ। ਸਰਕਾਰ ਵੱਲੋਂ 10% ਦਿਹਾੜੀ ਵਿੱਚ ਪਲੱਸ ਖਰਚਾ ਪਾਸ ਹੋਇਆ ਹੈ, ਉਹ ਵੀ ਹੁਣ ਤੱਕ ਲਾਗੂ ਨਹੀਂ ਹੋਇਆ ਹੈ। ਮਜ਼ਦੂਰਾਂ ਦੀਆਂ ਭਾੜੇ, ਕਿਰਾਏ, ਮੈਡੀਕਲ ਸਹੂਲਤਾਂ, ਪੀਣ ਵਾਲੇ ਪਾਣੀ ਦੀ ਸੁਵਿਧਾ ਅਤੇ ਲੇਡੀਜ਼ ਤੇ ਛੋਟੇ ਬੱਚਿਆਂ ਲਈ ਸਹੂਲਤਾਂ ਸਰਕਾਰ ਵੱਲੋਂ ਜਦੋਂ ਤੋਂ ਕਾਨੂੰਨ ਬਣਾਇਆ ਹੈ, ਅਜੇ ਤੱਕ ਲਾਗੂ ਨਹੀਂ ਹੋਏ। ਮੁਲਾਜ਼ਮਾਂ ਦੀਆਂ ਬਦਲੀਆਂ ਸੰਬੰਧੀ ਕਾਨੂੰਨ ਹੈ ਕਿ 3 ਸਾਲ ਬਾਅਦ ਬਦਲੀ ਹੋਣੀ ਜ਼ਰੂਰੀ ਹੈ, ਪਰ ਸਿਆਸੀ ਲੋਕਾਂ ਦੇ ਦਬਾਅ ਨਾਲ ਬਦਲੀ ਕੀਤੀ ਜਾਂਦੀ ਹੈ। ਜਿਹੜਾ ਮੁਲਾਜ਼ਮ ਸਿਆਸੀ ਲੋਕਾਂ ਦੀ ਗੱਲ ਨਹੀਂ ਮੰਨਦਾ, ਉਸ ਦੀ ਪ੍ਰੈਸ਼ਰ 'ਤੇ ਬਦਲੀ ਕਰਵਾਈ ਜਾਂਦੀ ਹੈ। ਇਸ ਕਾਨੂੰਨ ਨੂੰ ਲਾਗੂ ਕਰਵਾਇਆ ਜਾਵੇ। ਇਸ ਵਿੱਚ ਵੱਡੇ ਘੁਟਾਲੇ ਸਿਆਸੀ ਲੋਕਾਂ ਅਤੇ ਦਫ਼ਤਰਾਂ ਨਾਲ ਮਿਲ ਕੇ ਕੀਤੇ ਜਾ ਰਹੇ ਹਨ। ਸਿਆਸੀ ਦਾਇਰੇ ਤੋਂ ਬਾਹਰ ਹੋ ਕੇ ਬਦਲੀ ਹੋਣੀ ਚਾਹੀਦੀ ਹੈ। ਸਰਕਾਰ ਤੋਂ ਮਨਜ਼ੂਰਸ਼ੁਦਾ ਸੰਸਥਾਵਾਂ ਨੂੰ ਪਹਿਲ ਦੇ ਆਧਾਰ 'ਤੇ ਨਰੇਗਾ ਦੇ ਕੰਮ ਵਿੱਚ ਮਨਜ਼ੂਰੀ ਦਿੱਤੀ ਜਾਵੇ ਅਤੇ ਸਮੇਂ-ਸਮੇਂ ਨਾਲ ਆਡਿਟ ਕਰਵਾਉਣ ਸਮੇਂ ਬਾਹਰੋਂ ਉਸ ਸਮੇਂ ਪਿੰਡ ਦੇ ਨਰੇਗਾ ਮਜ਼ਦੂਰ ਅਤੇ ਸੰਸਥਾ ਦੇ ਚੁਣੇ ਹੋਏ ਆਗੂਆਂ ਦੀ ਮਸ਼ਮੂਲੀਅਤ ਕਰਵਾਈ ਜਾਵੇ, ਕਿਉਂਕਿ ਸਰਕਾਰ ਦੇ ਖਜ਼ਾਨੇ ਦੀ ਪ੍ਰਸ਼ਾਸਨ ਅਤੇ ਸਿਆਸੀ ਲੋਕਾਂ ਵੱਲੋਂ ਦੁਰਵਰਤੋਂ ਕੀਤੀ ਜਾਂਦੀ ਹੈ। ਉਸ ਦੀ ਬਚਤ ਕਰਵਾਈ ਜਾ ਸਕੇ। ਉਸ ਸਮੇਂ ਮੌਕੇ 'ਤੇ ਸ਼ਿਕਾਇਤ ਹੋਈਆਂ ਘਪਲੇ ਸਾਹਮਣੇ ਆਉਂਦੇ ਹਨ। ਗਲਤ ਅਨਸਰ ਵੱਲੋਂ ਲੜਾਈ ਦਾ ਮਾਹੌਲ ਵੀ ਪੈਦਾ ਕਰਦੇ ਹਨ ਅਤੇ ਸ਼ਿਕਾਇਤਕਰਤਾ ਸਰਕਾਰ ਦੇ ਖਜ਼ਾਨੇ ਦੀ ਪਾਲਣਾ ਕਰਦਾ ਹੈ। ਸਰਕਾਰ ਦੀ ਜ਼ਿੰਮੇਵਾਰੀ ਹੈ ਉਹ ਮਜ਼ਦੂਰਾਂ ਦੀ ਮਦਦ ਕਰੇ, ਪਰ ਪੁਲਿਸ ਪ੍ਰਸ਼ਾਸਨ, ਪੰਚਾਇਤਾਂ ਅਤੇ ਸਿਆਸੀ ਧਿਰ ਦੇ ਦਬਾਅ ਥੱਲੇ ਆ ਕੇ ਸ਼ਿਕਾਇਤਕਰਤਾ ਨੂੰ ਡਰਾਉਂਦੇ ਧਮਕਾਉਂਦੇ ਹਨ। ਇਸੇ ਕਾਰਨ ਇਹ ਵੱਡੇ ਵੱਡੇ ਘਪਲੇ ਸਾਹਮਣੇ ਆਉਂਦੇ ਹਨ। ਇਹਨਾਂ ਨੂੰ ਮਾਨਯੋਗ ਅਦਾਲਤਾਂ ਵੱਲੋਂ ਪੁਲਿਸ ਪ੍ਰੋਟੈਕਸ਼ਨ ਨਾਲ ਪੈਣ 'ਤੇ ਦਿੱਤੀ ਜਾਵੇ। ਉਸ ਦੇ ਸਬੰਧ ਵਿੱਚ ਸਪੈਸ਼ਲ ਤੌਰ 'ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਟੇਟ ਲੈਵਲ 'ਤੇ ਹੈਲਪਲਾਈਨ ਸ਼ਿਕਾਇਤ ਐਪ ਜਾਰੀ ਕੀਤਾ ਜਾਵੇ। ਜੇਕਰ ਕੋਈ ਮਜ਼ਦੂਰ ਦਾ ਹੱਕ ਮਾਰਦਾ ਹੈ ਤਾਂ ਐਟਰੋਸਿਟੀ ਐਕਟ ਅਧੀਨ ਸਖਤੀ ਨਾਲ ਕਾਰਵਾਈ ਕੀਤੀ ਜਾਵੇ। ਵਿਧਾਇਕ, ਚੇਅਰਮੈਨ, ਸਰਪੰਚ ਅਤੇ ਸਬੰਧਤ ਪ੍ਰਸ਼ਾਸਨ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਮਜ਼ਦੂਰ ਨੂੰ ਖੱਜਲ ਖੁਆਰ ਕਰਨ ਤੋਂ ਮੁਆਵਜ਼ਾ ਵੀ ਦਿੱਤਾ ਜਾਵੇ। ਗਰੀਬ ਪਰਿਵਾਰਾਂ ਨੂੰ ਜਿਨ੍ਹਾਂ ਦੇ ਪਸ਼ੂ ਰੱਖੇ ਹੋਏ ਹਨ, ਉਹਨਾਂ ਨੂੰ ਸ਼ੈੱਡ ਦੀ ਗ੍ਰਾਂਟ ਮੁਹੱਈਆ ਕਰਵਾਈ ਜਾਵੇ। ਜੋਬ ਕਾਰਡ SC category ਦੇ ਨਾਮ ਪਰ ਬਣਾ ਕੇ ਸ਼ੈੱਡ ਜਨਰਲ ਕੈਟਾਗਰੀ ਦੇ ਨਾਮ ਪਰ ਜਾਰੀ ਕੀਤੇ ਜਾਂਦੇ ਹਨ। ਸ਼ਿਕਾਇਤ ਨਿਵਾਰਨ ਕਮੇਟੀ ਵਿੱਚ ਸੰਸਥਾਵਾਂ ਦੇ ਆਗੂਆਂ ਨੂੰ ਵੀ ਮੈਂਬਰਸ਼ਿਪ ਵਿੱਚ ਸ਼ਾਮਲ ਕੀਤਾ ਜਾਵੇ, ਕਿਉਂਕਿ ਮਜ਼ਦੂਰਾਂ ਦੀ ਲੁੱਟ ਖਸੁੱਟ ਅਤੇ ਮਜ਼ਦੂਰਾਂ ਦੀਆਂ ਸ਼ਿਕਾਇਤਾਂ ਹਰ ਮਹੀਨੇ ਮੀਟਿੰਗ ਵਿੱਚ ਸੁਣਾ ਸੁਣਾ ਸਕੀਏ। ਪਿੰਡਾਂ ਵਿੱਚ ਗਰੀਬ ਲੋਕਾਂ ਦੇ ਮਨਰੇਗਾ ਪ੍ਰਸ਼ਾਸਨ ਨਾਲ ਗ੍ਰਾਂਟਾਂ ਵਿੱਚ ਆਗੂਆਂ ਨੂੰ ਵੀ ਸਰਵੇ ਕਰਨ ਸਮੇਂ ਜ਼ਿੰਮੇਵਾਰ ਬਣਾਇਆ ਜਾਵੇ। ਨਰੇਗਾ ਸਕੀਮ ਵਿੱਚ ਸਿਆਸੀ ਦਖਲ ਅੰਦਾਜ਼ੀ ਨੂੰ ਠੱਲ੍ਹ ਪਾਈ ਜਾਵੇ। ਮੰਗ ਪੱਤਰ ਕਾਨੂੰਨ ਅਨੁਸਾਰ ਗ੍ਰਾਮ ਸੇਵਕ ਪਿੰਡਾਂ ਵਿੱਚ ਜਾ ਕੇ ਲੈਣ ਦੀ ਜ਼ਿੰਮੇਵਾਰੀ ਹੈ। ਪੰਚਾਇਤ ਨਾਲ ਲੈਂਦਾ ਹੈ ਤਾਂ ਜਿਹੜੇ ਪੰਚਾਇਤ ਦੀ ਦੂਜੀ ਧਿਰ ਹੁੰਦੀ ਹੈ, ਉਹ ਇਸ ਕਾਨੂੰਨ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਲਈ ਗ੍ਰਾਮ ਸੇਵਕ ਨੂੰ ਸਖਤੀ ਨਾਲ ਹਦਾਇਤ ਕੀਤੀ ਜਾਵੇ ਕਿ ਉਹ ਮਜ਼ਦੂਰ ਪਰਿਵਾਰ ਦੀ ਸਾਂਝੀ ਜਗ੍ਹਾ ਵਿੱਚ ਕੇਵਲ ਮਜ਼ਦੂਰ ਹੀ ਇਕੱਠੇ ਕਰਨ ਦੇ ਹੁਕਮ ਜਾਰੀ ਕੀਤੇ ਜਾਣ, ਕਿਉਂਕਿ ਜ਼ਿਆਦਾ ਧਾਰਮਿਕ ਗੁਰਦੁਆਰਿਆਂ ਵਿੱਚ ਬੈਠਣ ਲਈ ਕਿਹਾ ਜਾਂਦਾ ਹੈ, ਜਿਸ ਨਾਲ ਧਾਰਮਿਕ ਸੰਸਥਾ ਦੀ ਸ਼ਾਂਤੀ ਭੰਗ ਹੁੰਦੀ ਹੈ। ਨਰੇਗਾ ਦਾ ਸਟੇਟ ਸਰਕਾਰ ਵੱਲੋਂ ਕਾਨੂੰਨ ਬਣਾਇਆ ਗਿਆ ਸੀ। ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਪਾਲਿਸੀ ਮੁਤਾਬਿਕ ਨਗਰ ਪੰਚਾਇਤ, ਨਗਰ ਪਾਲਿਕਾ ਬਣਾਈਆਂ ਗਈਆਂ, ਜੋ ਕਿ ਪਾਲਿਸੀ ਮੁਤਾਬਿਕ ਵੋਟਰਾਂ ਦੀ ਗਿਣਤੀ ਘੱਟ ਹੋਣ ਕਾਰਨ ਦੂਰੀ ਦੂਰੀ ਤੋਂ ਪਿੰਡਾਂ ਨੂੰ ਜ਼ਬਰਦਸਤੀ ਆਮ ਇਜਲਾਸ ਕਰਨ ਤੋਂ ਬਿਨਾਂ ਨਗਰ ਪਾਲਿਕਾ, ਨਗਰ ਪੰਚਾਇਤਾਂ ਵਿੱਚ ਲੈ ਗਏ ਹਨ। ਉਹਨਾਂ ਦੇ ਜੋਬ ਕਾਰਡ ਵੀ ਪਹਿਲਾਂ ਬਣਾਏ ਹੋਏ ਹਨ। ਉਹਨਾਂ ਵਿੱਚ ਵੀ ਨਰੇਗਾ ਕਾਨੂੰਨ ਵੀ ਲਾਗੂ ਕਰਵਾਇਆ ਜਾਵੇ। ਨਗਰ ਪਾਲਿਕਾ, ਨਗਰ ਪੰਚਾਇਤ ਮੁੱਦਕੀ, ਮੱਲਾਂਵਾਲਾ, ਮਮਦੋਟ, ਤਲਵੰਡੀ ਭਾਈ ਵਿੱਚ ਗਰੀਬ ਲੋਕਾਂ ਦੇ ਮਨਰੇਗਾ ਦੇ ਕਾਨੂੰਨ ਨੂੰ ਖੋਹਿਆ ਗਿਆ। ਮਨਰੇਗਾ ਕਾਨੂੰਨ ਨੂੰ ਲਾਗੂ ਕਰਵਾਇਆ ਜਾਵੇ। ਪੱਕੇ ਮਕਾਨ, ਟਾਈਲ, ਬੱਤੇ, ਫਲੱਸ਼ਾਂ ਆਦਿ ਦੀਆਂ ਗ੍ਰਾਂਟਾਂ ਮਨਰੇਗਾ ਤਹਿਤ ਸੈਂਟਰਲ ਸਰਕਾਰ ਵੱਲੋਂ ਜਾਰੀ ਕਰਦੀ ਹੈ, ਪਰੰਤੂ ਸਟੇਟ ਸਰਕਾਰ ਆਪਣੀ ਮਨ ਮਰਜ਼ੀ ਕਰਕੇ ਆਪਣੇ ਨਿੱਜੀ ਬੰਦਿਆਂ ਨੂੰ ਜਾਰੀ ਕਰਦੇ ਹਨ, ਜਿਸ ਦਾ ਸਰਵੇ ਹੋਣ ਸਮੇਂ ਪਿੰਡ ਦਾ ਵਸਨੀਕ SC category ਦੇ ਲੋਕਾਂ ਦੀ ਜ਼ਿੰਮੇਵਾਰੀ ਕਾਨੂੰਨ ਵਿੱਚ ਯਕੀਨੀ ਬਣਾਈ ਜਾਵੇ। ਮਾਨਯੋਗ ਡਾਇਰੈਕਟਰ ਪੇਂਡੂ ਤੇ ਪੰਚਾਇਤ ਵਿਭਾਗ ਪੰਜਾਬ ਜੀ ਵੱਲੋਂ ਸਮੂਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਪੱਤਰ ਨੰਬਰ 1 ਨੰਬਰ 51218 NC
86908702 ਮਿਤੀ 29/10/2024 ਜਾਰੀ ਕਰਕੇ ਲਿਖਿਆ
ਲਿਖਿਆ ਗਿਆ ਸੀ ਕਿ ਮਨਰੇਗਾ ਮਜ਼ਦੂਰਾਂ ਨੂੰ ਕੰਮ ਨਾ ਦੇਣ ਬਾਬਤ ਮਨਰੇਗਾ ਸਟਾਫ ਖਿਲਾਫ ਕਾਰਵਾਈ ਆਰੰਭੀ ਜਾਵੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਇਹਨੂੰ ਪੜ੍ਹ ਲਓ ਤੇ ਬਾਅਦ ਚ ਅੜਨਾ ਨਹੀਂ ਉਸ ਜਗ੍ਹਾ ਤੇ। ਨਹੀਂ, ਵੀਡੀਓ ਆਪਾਂ ਪਾਈ ਆ ਤੇ ਇਹਨੂੰ ਸੁਣ ਲਿਆ ਜੀ।
ਇਹ ਮੈਟਰ ਤੁਹਾਡਾ ਹੈਗਾ ਜਿਹੜਾ ਆਪਾਂ ਫੈਸਲਾ ਕੀਤਾ ਵੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਾਂ ਜਿਹੜਾ ਪਲੈਨਿੰਗ ਬਣਾ ਰਹੇ ਹਾਂ, ਉਸ ਦੇ ਸੰਬੰਧ ਵਿੱਚ ਜਿਹੜੀ ਐਂਡ ਤੇ ਇੱਕ ਲੈਟਰ ਲਿਖੀ ਸੀਗੀ, ਧਿਆਨ ਨਾਲ ਸੁਣਿਓ ਕਿ ਇੱਕ ਤੁਹਾਡੇ ਇੱਕ 29 ਤਰੀਕ 10ਵੇਂ ਮਹੀਨੇ ਦੀ 2024 ਚ ਇੱਕ ਲੈਟਰ ਲਿਖੀ ਸੀਗੀ ਕਿ ਜੇਕਰ 15 ਦਿਨਾਂ ਦੇ ਅੰਦਰ ਕੰਮ ਨਹੀਂ ਦਿੱਤਾ ਜਾਂਦਾ ਤੇ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਜੇਕਰ ਦੂਸਰੇ ਨੰਬਰ ਤੇ ਸ਼ਿਕਾਇਤ ਤੇ ਜੀਆਰਐਸ, ਏਪੀਓ, ਬੀਡੀਓ ਨਹੀਂ ਪਹੁੰਚਦਾ ਤੇ 5000 ਰੁਪਈਆ ਜੁਰਮਾਨਾ ਕੀਤਾ ਜਾਵੇ। ਅਤੇ ਜੇ ਉਹ ਫਿਰ ਵੀ ਕਾਨੂੰਨ ਅਨੁਸਾਰ ਉਹਦੇ 'ਚ 28 ਦਿਨਾਂ ਦਾ ਪ੍ਰੋਸੈਸ ਆ ਵੀ 28 ਦਿਨ 'ਚ ਇੱਕ ਨਰੇਗਾ ਦਾ ਜਿਹੜਾ ਕੇਸ ਉਹ ਸੋਲਵ ਕਰਨਾ, 28 ਦਿਨ ਤੋਂ ਜੇ ਉੱਪਰ ਚਲਾ ਜਾਂਦਾ ਤੇ ਉਹ ਜੀਆਰਐਸ, ਏਪੀਓ ਨੂੰ ਜਿਹੜਾ ਹੈਗਾ ਨਾ ਟਰਮੀਨੇਟ ਕੀਤਾ ਜਾਵੇ। ਇਹ ਚਿੱਠੀ ਕਢਾਈ ਹੋਈ ਹੈ, ਉਹ ਚਿੱਠੀ ਲਾਗੂ ਨਹੀਂ ਹੋ ਰਹੀ। ਇਹ ਘਪਲਾਬਾਜ਼ੀ ਲੈ ਕੇ ਨਾਲ ਆਪਣੇ ਮੁੱਦੇ ਲੈ ਕੇ ਆਪਾਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਹੈਗਾ ਅੱਜ ਦੀ ਮੀਟਿੰਗ ਵਿੱਚ ਇੱਕ ਫੈਸਲਾ ਲੈਣਾ, ਜੇ ਤੁਹਾਡੀ ਸਹਿਮਤੀ ਹੋਈ ਤੇ ਆਪਾਂ ਇਹਨਾਂ ਕੋਰਟ ਜਿਹੜਾ ਕੇਸ ਬਣਾ ਦਿਆਂਗੇ, ਠੀਕ ਆ। ਫਿਰ ਮੈਂ ਗਰੁੱਪ ਵਿੱਚ ਵੀ ਪਾ ਦਿਆਂਗਾ, ਤੁਸੀਂ ਪੜ੍ਹ ਲਿਓ ਜੇ। ਇਸ ਤੋਂ ਇਲਾਵਾ ਦੂਸਰੀ ਮੀਟਿੰਗ ਦੇ ਵਿੱਚ ਆਪਾਂ ਇਹ ਫੋਟੋ ਕਾਪੀਆਂ ਕਰਾ ਲਾਂਗੇ, ਤਾਂ ਫੋਟੋ ਕਾਪੀਆਂ ਤੋਂ ਤੁਸੀਂ ਦੇਖ ਲਿਆ ਜੇ। ਤੁਹਾਡੀ ਕੋਈ ਹੋਰ ਵੀ ਮੰਗ ਰਹਿੰਦੀ ਹੋਈ ਤੇ ਪਾ ਲਾਂਗੇ। ਵੇਖੋ, ਰੋਜ਼-ਰੋਜ਼ ਕੋਰਟਾਂ ਦੇ ਵਿੱਚ ਕੇਸ ਨਹੀਂ ਲਾਏ ਜਾਂਦੇ। ਪਹਿਲੋਂ ਆਪਾਂ ਦੋ ਕੇਸ ਲਾਏ ਸੀ, ਉਦੋਂ ਨੈਟ ਸਿਸਟਮ ਨਹੀਂ ਹੈਗਾ ਸੀਗਾ, ਉਦੋਂ ਤੁਹਾਨੂੰ ਜਾਣਕਾਰੀ ਨਹੀਂ ਹੈਗੀ ਸੀ। ਉਦੋਂ ਜਦੋਂ ਕੋਰਟ ਤਲਬ ਕਰਦੀ ਸੀ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਬੁਲਾ ਕੇ ਪੰਚਾਇਤਾਂ ਨੂੰ ਤੇ ਝੂਠੇ ਬਿਆਨ ਬਣਾ ਕੇ ਅੰਗੂਠੇ ਸਾਈਨ ਪਬਲਿਕ ਦੇ ਲਵਾ ਕੇ ਉਹ ਕੋਰਟ 'ਚ ਦੇ ਦਿੰਦੇ ਸੀ ਤੇ ਉਹ ਆਪਾਂ ਕੇਸ ਸਿਰੇ ਨਹੀਂ ਲੱਗੇ। ਜੇ ਤੁਹਾਡੀ ਇਹਦੇ ਤੇ ਸਹਿਮਤੀ ਹੋਈ ਤੇ ਆਪਾਂ ਇੱਥੇ ਕੇਸ ਨੂੰ ਵਧਾਵਾਂਗੇ, ਨਹੀਂ ਤਾਂ ਦੋ ਕੇਸ ਤੁਹਾਡੇ ਇੱਥੇ ਚੱਲਦੇ ਪਏ ਆ। ਇੱਕ ਸੈਸ਼ਨ ਕੋਰਟ ਵੱਲੋਂ ਕੇਸ ਚੱਲਦਾ ਪਿਆ, ਜਿਹਦੇ ਆਹ ਤੁਹਾਡੀਆਂ ਸਾਰੀਆਂ ਗੱਲਾਂ ਵਿੱਚ ਲਿਖੀਆਂ ਸੀਗੀਆਂ, ਉਹਨਾਂ ਚੋਂ ਨਵੇਂ ਕੇਸ ਸੀ ਜਿਹੜੇ ਦੋ ਘਪਲੇ ਵਾਲੇ, ਘਪਲੇ ਵਾਲੇ ਦੋ ਕੇਸ ਨਹੀਂ ਹੈਗੇ ਸੀ। ਚੱਕ ਮੰਨੂ ਮਾਛੀਆਂ ਵਾਲਾ ਤਾਂ ਚੱਲਦਾ ਸੀ ਉਸੇ ਅਦਾਲਤ 'ਚ, ਜਿਹੜਾ ਜਾਅਲੀ ਪਿੰਡ ਬਣਾ ਕੇ ਗ੍ਰਾਂਟ ਲੈਂਦੇ, ਪਰ ਨਵੇਂ ਰਾਜੋ ਕੀ ਗੱਟੀ ਨਹੀਂ ਹੈਗੀ ਸੀ, 1 ਕਰੋੜ 80 ਲੱਖ ਨਹੀਂ ਹੈਗਾ ਸੀਗਾ। ਉਸ ਤੋਂ ਪਹਿਲਾਂ ਆਹ ਜਿਹੜੀ ਚਿੱਠੀ ਆਈ ਆ, ਉਹ ਨਹੀਂ ਹੈਗੀ ਸੀ। ਤਾਂ ਉਹ ਚਿੱਠੀਆਂ ਜਿਹੜੀਆਂ ਹੈਗੀਆਂ ਹੋਣ ਵਾਲੇ ਕੇਸ ਵਿੱਚ ਜੱਜ ਨੇ ਨਹੀਂ ਲੈਣੀਆਂ, ਕਿਉਂਕਿ ਉਹਨੇ ਕਿਹਾ ਕਿ ਜਿਹੜੀ ਤੁਸੀਂ ਪਿਛਲੀ ਗੱਲ ਲਿਖੀ ਆ, ਉਹਦੇ ਤੇ ਤੁਸੀਂ ਕਾਰਵਾਈ ਕਰਵਾ ਸਕਦੇ ਹੋ, ਨਵੀਂ ਗੱਲ ਮੈਂਸ਼ਨ ਨਹੀਂ ਹੋਣੀ। ਤਾਂ ਆਪਾਂ ਨੂੰ ਮਜਬੂਰੀ ਬਣ ਗਈ ਕਿ ਇਹ ਫੈਸਲਾ ਜਿਹੜਾ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਾਂ ਨੂੰ ਜਾਣਾ ਪਊਗਾ। ਜਾਣ ਦੀ ਮਜਬੂਰੀ ਕਿਉਂ ਬਣੀ ਹੈ, ਧਿਆਨ ਨਾਲ ਸੁਣ ਲਓ ਕਿ ਹੋਣ ਵਾਲੇ ਜਿਹੜੇ ਸਰਪੰਚ ਆ, ਉਹ ਹਲਕੇ ਕੁੱਤੇ ਵਾਂਗੂ ਉਹ ਦਫ਼ਤਰਾਂ ਦੇ ਵਿੱਚ ਗੇੜੇ ਮਾਰਦੇ ਨੇ, ਉਹ ਸਾਡੇ ਵਰਕਰਾਂ ਨਾਲ ਬੋਲਦੇ ਨੇ, ਮੇਰੇ ਨਾਲ ਬੋਲਦੇ ਨੇ। ਆ 150-200 ਸਰਪੰਚ ਇਕੱਠਾ ਹੋਇਆ ਸੀ, ਉੱਥੇ ਮੈਨੂੰ ਲਾ ਲਾ ਕੇ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਸੀਗੇ ਕਿ ਇਹ ਆਪਣੀ ਸਹਿਣ ਸ਼ਕਤੀ ਸੀਗੀ ਕਿ ਜੇ ਅਸੀਂ ਲੜਾਈ ਦਾ ਮਾਹੌਲ ਬਣਾ ਲਿਆ ਤੇ ਅਸੀਂ ਅੱਗੇ ਕੰਮ ਦੇ ਵਿੱਚੋਂ ਪਿੱਛੇ ਹਟ ਜਾਵਾਂਗੇ ਜੀ, ਕੰਮ ਜਿਹੜਾ ਸਾਡਾ ਹੈਗਾ ਉਹ ਸਿਰੇ ਨਹੀਂ ਚੜ੍ਹੇਗਾ। ਤੇ ਸਾਨੂੰ ਉਹਨਾਂ ਦੀਆਂ ਗੱਲਾਂ ਜਿਹੜੀਆਂ ਸੁਣਨੀਆਂ ਉਹ ਮਨਜ਼ੂਰ ਰਹਿ ਗਈਆਂ, ਪਰ ਆਪਣੇ ਕੰਮ ਵਿੱਚ ਧਿਆਨ ਦੇਣਾ। ਜੇ ਮੇਰੇ ਨਾਲ ਇਵੇਂ ਹੋ ਰਿਹਾ ਤੇ ਮੇਰੇ ਵਰਕਰਾਂ ਨਾਲ ਵੀ ਬਲਾਕਾਂ ਦੇ ਵਿੱਚ ਥੱਲੇ ਹੋ ਰਿਹਾ। ਇਹਦੇ ਲਈ ਅੱਜ ਦੀ ਜਿਹੜੀ ਫੈਸਲੇ ਦੀ ਆਪਣੀ ਗੱਲਬਾਤ ਹੈਗੀ ਆ, ਉਹ ਵੀਡੀਓ ਬਣਾ ਲਈ ਆ, ਸੁਣ ਲਿਆ ਜੇ ਚੰਗੀ ਤਰ੍ਹਾਂ। ਜੇ ਕੋਈ ਹੋਰ ਗੱਲ ਕਰਨੀ ਹੋਈ ਤੇ ਕਰਾ ਲਿਆ ਜੀ। ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਮੈਂ ਸਟੇਟ ਸੈਕਟਰੀ ਨੂੰ ਬੇਨਤੀ ਕਰਾਂਗਾ ਕਿ ਜਿਹਨੂੰ ਵੀ ਬੁਲਾਣਾ, 1-1.5 ਮਿੰਟ ਦੇ ਵਿੱਚ ਵਿੱਚ ਉਹਨਾਂ ਦਾ ਨਾਮ ਲਿਖਿਆ ਬੁਲਾ ਲਓ। ਉਸ ਤੋਂ ਬਾਅਦ ਸਰਦਾਰ ਗੁਰਮੀਤ ਸਿੰਘ ਆਪਣੇ ਫੰਕਸ਼ਨ ਹੋਇਆ, ਉਹਨਾਂ ਨੂੰ ਟਾਈਮ ਦਿਓ।